ਕਹਾਣੀ ਤੁਹਾਡੇ ਨਾਲ ਸਾਂਝੀ ਕਰ ਰਿਹਾ ਹਾਂ। ਕਹਾਣੀ ਦਾ ਨਾਂ ਜੀ ਮੂਰਖ ਕੱਛੂ। ਪੁਰਾਣੇ ਸਮੇਂ ਦੀ ਗੱਲ ਹੈ ਤੇ ਮੀਂਹ ਨਾ ਪਿਆ। ਮੀਂਹ ਨਾ ਪਿਆ ਤੇ ਭਾਈ ਛੱਪੜ ਸੀਗਾ ਪਿੰਡ ਦਾ, ਤੇ ਉਹਦੇ ਵਿੱਚ ਕੱਛੂ ਰਹਿੰਦੇ ਸੀ ਦੋ। ਕੱਛੂ ਰਹਿੰਦੇ ਸੀ ਦੋ, ਤੇ ਉਹਦੇ ਨੇੜੇ ਇੱਕ ਬਗਲਾ ਆ ਜਾਂਦਾ ਸੀ ਡੱਡਾਂ ਡੁੱਡਾਂ ਫੜਨ ਵਾਸਤੇ। ਕੱਛੂ ਵੀ ਧੁੱਪੇ ਨਿਕਲ ਕੇ ਬਹਿ ਜਾਂਦੇ ਸੀ ਤੇ ਬਗਲਾ ਉਹਨਾਂ ਦੀਆਂ ਗੱਲਾਂ ਸੁਣਨ ਲੱਗ ਜਾਂਦਾ ਸੀ। ਬਗਲਾ ਤੇ ਦੋਨੇ ਕੱਛੂ ਉਹਦੇ ਦੋਸਤ ਬਣ ਗਏ ਬਗਲੇ ਦੇ। ਉਹ ਰੋਜ਼ ਬਗਲਾ ਆਇਆ ਕਰੇ, ਰੋਜ਼ ਗੱਲਾਂ ਬਾਤਾਂ ਸੁਣਿਆ ਕਰੇ ਤੇ ਆਪਦੀਆਂ ਡੱਡਾਂ ਡੁੱਡਾਂ ਖਾ ਕੇ ਚਲਿਆ ਜਾਇਆ ਕਰੇ। ਜਦੋਂ ਮੀਂਹ ਨਾ ਪਿਆ ਤੇ ਪਾਣੀ ਗਿਆ ਭਾਈ ਸੁੱਕ ਛੱਪੜ ਦਾ। ਪਾਣੀ ਸੁੱਕ ਗਿਆ ਛੱਪੜ ਦਾ ਤੇ ਕੱਛੂ ਬਗਲੇ ਨੂੰ ਕਹਿੰਦੇ, ਲੈ ਵੀ ਮਿੱਤਰਾ, ਅਸੀਂ ਤਾਂ ਹੁਣ ਜਾਵਾਂਗੇ ਕਿਸੇ ਹੋਰ ਛੱਪੜ 'ਚ, ਤੇ ਤੂੰ ਹੁਣ ਸਾਨੂੰ ਇੱਥੇ ਨਾ ਭਾਲਣ ਆਈਂ। ਉਹ ਬਗਲਾ ਕਹਿੰਦਾ, ਯਾਰ ਮੇਰਾ ਤਾਂ ਜੀ ਨਹੀਂ ਲੱਗਣਾ ਤੁਹਾਡੇ ਬਿਨਾਂ, ਤੇ ਤੁਸੀਂ ਮੈਨੂੰ ਵੀ ਨਾਲ ਲੈ ਚੱਲੋ। ਉਹ ਕਹਿੰਦੇ, ਅਸੀਂ ਤਾਂ ਜਾਵਾਂਗੇ ਤੁਰ ਤੁਰ ਕੇ ਹੌਲੀ ਹੌਲੀ ਰਾਤ ਨੂੰ, ਤੇ ਤੂੰ ਜਾਣਾ ਉੱਡਿਆ, ਤੈਨੂੰ ਰਾਤ ਨੂੰ ਥੱਲੇ ਕੀ ਦੱਸੂ ਕਿੱਧਰ ਦੀ ਜਾਣਾ, ਕੀ ਕਰਨਾ। ਅਸੀਂ ਤਾਂ ਘਾਹ ਫੂਸ ਦੇ ਵਿੱਚ ਦੀ ਲੰਘਦੇ ਤੁਰੇ ਜਾਵਾਂਗੇ ਭਾਈ, ਥੱਲੇ ਘਿਸੜਦੇ। ਤੂੰ ਤੇਰੀ ਸਾਡੇ ਨਾਲ ਹੁਣ ਕਿਵੇਂ ਚਾਲ ਬਣੂ? ਬਗਲਾ ਆਂਹਦਾ, ਇਹ ਬੜੀ ਗੱਲ ਹੈ, ਇਹ ਤਾਂ ਤੁਹਾਨੂੰ ਮੈਂ ਦੱਸ ਦਿੰਦਾ। ਚਲੋ ਜੀ, ਉਹਨਾਂ ਨੇ ਭਾਈ ਕੀ ਕੀਤਾ ਨਾ, ਬਗਲਾ ਇੱਕ ਹੋਰ ਸੱਦ ਲਿਆ ਉਹਨੇ ਆਪਦਾ ਬੇਲੀ। ਕਹਿੰਦਾ, ਯਾਰ ਸਾਡੀ ਮਦਦ ਕਰ, ਮੈਂ ਤਾਂ ਕੱਛੂਆਂ ਦੇ ਨਾਲ ਦੋਨੋਂ ਆਉਣੀ ਆ ਦੋਸਤੀ ਤੇ ਉਹਨਾਂ ਦੇ ਨਾਲ ਹੀ ਜਾਣਾ ਹੈ, ਤੇ ਤੂੰ ਵੀ ਮੇਰੇ ਨਾਲ ਚੱਲ, ਅੱਜ ਮੇਰੀ ਮਦਦ ਕਰ। ਦੂਜਾ ਭਾਈ ਬਗਲਾ ਉਹਦਾ ਕੋਈ ਯਾਰ ਬੇਲੀ ਸੀ, ਉਹ ਆ ਗਿਆ ਉਹਦੇ ਕੋਲੇ, ਕਹਿੰਦਾ ਦੱਸ। ਉਹ ਬਗਲਾ ਭਾਈ ਇੱਕ ਡੰਡਾ ਚੱਕ ਲਿਆਇਆ ਦੋ ਕੁ ਫੁੱਟ ਦਾ। ਦੋ ਕੁ ਫੁੱਟ ਦਾ ਡੰਡਾ ਚੱਕ ਕੇ ਤੇ ਇੱਕ ਪਾਸੇ ਤਾਂ ਮੂੰਹ 'ਚ ਆਪਦੇ ਫੜ ਲਿਆ ਤੇ ਦੂਜੇ ਪਾਸੇ ਦੂਜੇ ਬਗਲੇ ਨੂੰ ਫੜਾਤਾ। ਲੈ ਵੀ ਕੱਛੂ ਨੂੰ ਆਂਹਦਾ, ਐਂ ਕਰ, ਵਿਚਾਲਿਓਂ ਤੂੰ ਫੜ ਲੈ, ਅਸੀਂ ਇਹ ਡੰਡੇ ਨੂੰ ਲੈ ਕੇ ਤਹਾਂ ਉੱਡਾਂਗੇ ਤੇ ਤੂੰ ਸਾਡੇ ਨਾਲ ਹੀ ਉੱਡਿਆ ਜਾਈਂ। ਕੱਛੂ ਵੀ ਬੜਾ ਖੁਸ਼ ਹੋਇਆ ਵੀ ਮੈਨੂੰ ਘਿਸੜ ਘਿਸੜ ਕੇ ਜਾਣ ਨਾਲੋਂ ਬੜਾ ਸੌਖਾ ਰਹੂੰ ਮੈਂ। ਕਹਿੰਦਾ, ਜਿਹੜਾ ਦੂਜਾ ਕੱਛੂ ਰਹਿ ਗਿਆ, ਇਹਨੂੰ ਅਸੀਂ ਦੁਬਾਰੇ ਆ ਕੇ ਫੇਰ ਲੈ ਜਾਵਾਂਗੇ। ਉਹ ਆਂਹਦਾ ਠੀਕ ਹੈ। ਉਹ ਭਾਈ ਬਗਲਿਆਂ ਨੇ ਡੰਡਾ ਫੜ ਲਿਆ ਦੋਨੇ ਪਾਸਿਓਂ ਆਪਦੀਆਂ ਚੁੰਝਾਂ 'ਚ ਤੇ ਕੱਛੂ ਨੇ ਫੜ ਲਿਆ ਵਾ ਡੰਡਾ ਵਿਚਾਲਿਓਂ, ਤੇ ਬਗਲੇ ਤਾਂ ਭਾਈ ਉਹਨੂੰ ਲੈ ਕੇ ਉੱਡ ਤੁਰੇ। ਉੱਡ ਤੁਰੇ, ਉੱਡੇ ਜਾਂਦੇ ਐ, ਉੱਡੇ ਜਾਂਦੇ ਐ ਤੇ ਇੱਕ ਪਿੰਡ ਦੇ ਉੱਤੋਂ ਦੀ ਲੰਘਣ ਲੱਗੇ। ਪਿੰਡ ਦੇ ਬਾਹਰ-ਬਾਹਰ ਕੁਝ ਬੱਚੇ ਖੇਡ ਰਹੇ ਸੀ।
ਤੇ ਉਹ ਬੱਚਿਆਂ ਨੇ ਜਦੋਂ ਤਹਾਂ ਦੇਖਿਆ ਵੀ ਹੈਂ, ਬਗਲੇ ਦੇ ਨਾਲ ਕੱਛੂ, ਉਹਦੇ ਕੱਛੂ ਉੱਡਿਆ ਜਾਂਦਾ ਓਏ, ਕੱਛੂ ਉੱਡਿਆ ਜਾਂਦਾ ਓਏ, ਕੱਛੂ ਉੱਡਿਆ ਜਾਂਦਾ ਓਏ। ਜਦੋਂ ਇਹ ਆਵਾਜ਼ ਕੱਛੂ ਦੇ ਕੰਨਾਂ 'ਚ ਵੀ ਪੈ ਗਈ, ਕੱਛੂ ਥੋੜਾ ਜਿਹਾ ਬੜਬੋਲਾ ਸੀ, ਉਹ ਚੁੱਪ ਰਹਿਣ ਵਾਲਾ ਹੈ ਨਹੀਂ ਸੀ, ਤੇ ਉਹਨੇ ਤਾਂ ਮੂੰਹ ਖੋਲ ਕੇ ਕਹਿੰਦਾ, ਉਹ ਕਦੇ ਕੱਛੂ ਨਹੀਂ ਵੇਖਿਆ, ਕਿਉਂ ਭੌਂਕੀ ਜਾਂਦੇ ਹੋ? ਜਦੋਂ ਉਹਨੇ ਮੂੰਹ ਖੋਲਿਆ ਤੇ ਕੱਛੂ ਧੜੰਮ ਦੇਣੇ ਥੱਲੇ ਵੱਜਿਆ ਤੇ ਥੱਲੇ ਵੱਜਦੇ ਕੱਛੂ ਗਿਆ ਮਰ। ਇਸ ਲਈ ਦੋਸਤੋ ਮਿੱਤਰੋ, ਜਿਹੜਾ ਬੰਦਾ ਜ਼ਿਆਦੇ ਬੋਲਦਾ ਹੈ ਨਾ, ਤੇ ਉਹ ਸੱਟਾਂ ਫੇਟਾਂ ਵੀ ਖਾ ਲੈਂਦਾ, ਨੁਕਸਾਨ ਆਪ ਦਾ ਹੀ ਕਰਾ ਲੈਂਦਾ।